ਅੱਜ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਮਨਾ ਰਹੇ ਹਾਂ। ਸੱਚੇ ਪਾਤਸ਼ਾਹ, ਕਿਉਂਕਿ ਪਿੱਛੇ ਵਿਆਹ ਪੁਰਬ ਲੰਘਿਆ, ਬਾਬਾ ਸ਼੍ਰੀ ਚੰਦ ਜੀ ਦਾ ਵੀ ਪ੍ਰਕਾਸ਼ ਦਿਹਾੜਾ ਪਿੱਛੇ ਲੰਘਿਆ। ਦਾਸ ਦੇ ਗ੍ਰਹਿ ਵਿਖੇ ਵੀ ਕੱਲ੍ਹ ਪਰਸੋਂ ਸ਼ਨੀਵਾਰ ਨੂੰ ਮਨਾਇਆ ਜਾਣਾ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ। ਮੈਂ ਬਾਬਾ ਜੀ ਤੁਹਾਡਾ ਧੰਨਵਾਦ, ਕਦੀ ਨਹੀਂ ਸੀ ਮਨਾਇਆ, ਤੁਸੀਂ ਆਪ ਹੀ ਕਿਰਪਾ ਕੀਤੀ ਤੇ ਆਪ ਹੀ ਯਾਦ ਕਰਾ ਲਿਆ। ਸਾਡੇ ਵਰਗੇ ਮੂਰਖ ਅਸੀਂ ਮੱਥਾ ਟੇਕਣ ਤੇ ਸੀਮਤ ਰਹਿ ਗਏ ਸੀ, ਉਹ ਵੀ ਨਹੀਂ ਸੀ ਪਹਿਲਾਂ ਟੇਕਦੇ। ਅੱਜ ਜਸਵੰਤ ਵੀਰ ਜੀ ਨੇ ਕਿਹਾ, ਚਲੋ ਵੀਰ ਜੀ ਮੱਥਾ ਟੇਕ ਆਈਏ, ਭਲਾ ਹੋਵੇ ਇਹਦਾ। ਚਲੋ ਮੱਥਾ ਟੇਕਣ, ਜੋ ਮੱਥਾ ਟੇਕਣ ਆਪਾਂ ਜਾਂਦੇ ਹਾਂ, ਜਦੋਂ ਅਸੀਂ ਨਮਸਕਾਰ ਕਿਸੇ ਨੂੰ ਕਰਨ ਜਾਂਦੇ ਹਾਂ, ਫਿਰ ਉਹਦੀ ਕਿਰਪਾ ਵਰਤਦੀ ਹੈ। ਸਾਧ ਸੰਗਤ ਜੀ, ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮਨਾ ਰਹੇ ਹਾਂ ਵਿਆਹ ਪੁਰਬ। ਹੁਣ ਤੁਸੀਂ ਦੇਖੋ, ਜਿਨ੍ਹਾਂ ਨੇ ਮਨਾਇਆ ਉਹ ਤੇ ਉਹਨਾਂ ਨੂੰ ਤਾਂ ਖੁਸ਼ੀਆਂ ਮਿਲਣੀਆਂ ਹੀ ਮਿਲਣੀਆਂ, ਤੇ ਜਿਹੜੇ ਸ਼ਾਮਲ ਹੋ ਗਏ ਉਹਨਾਂ ਨੂੰ ਵੀ ਮਿਲਣੀ ਹੈ। ਹੁਣ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈ, ਸਾਰੇ ਗੁਰੂ ਸਾਹਿਬਾਨ ਆਣਗੇ ਹੀ ਆਣਗੇ। ਖਿਆਲ ਰੱਖੋ, ਭਗਤ ਸਾਹਿਬਾਨ ਵੀ ਸਾਰੇ ਆਣਗੇ, ਭਗਤਾਂ ਦਾ ਵੀ ਆਪਾਂ ਮਨਾ ਰਹੇ ਹਾਂ, ਵੈਸੇ ਵੀ ਉਹਨਾਂ ਨੇ ਆਉਣਾ। ਸੰਤ ਮਹਾਂਪੁਰਖ ਵੀ ਆਣਗੇ, ਤੇ ਫਿਰ ਦੇਵੀ ਦੇਵਤੇ ਜਿਹੜੇ ਉਹ ਵੀ ਆਣਗੇ। ਚੰਗੀਆਂ ਰੂਹਾਂ ਆਣਗੀਆਂ। ਜਦੋਂ ਉਹ ਰੂਹਾਂ ਆਂਦੀਆਂ ਤੇ ਮਹਾਂਪੁਰਖ ਦੱਸਦੇ ਆ ਵੀ ਜਦੋਂ ਉਹ ਆਂਦੀਆਂ ਨਾ, ਤੁਹਾਡੇ ਤੇ ਦ੍ਰਿਸ਼ਟੀ ਪਾ ਕੇ ਜਾਂਦੀਆਂ। ਐਵੇਂ ਨਹੀਂ ਬਾਣੀ 'ਚ ਲਿਖਤਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਐਵੇਂ ਨਹੀਂ ਲਿਖ ਦਿੱਤਾ। ਪਰਮਾਤਮਾ ਦੇ ਭਗਤ ਗੁਰੂ ਸਾਰੇ ਆ ਕੇ ਆਪਣੀ ਹਾਜ਼ਰੀ ਭਰਦੇ ਆ। ਇੱਥੋਂ ਤੱਕ ਕ੍ਰਿਸ਼ਨ ਮਹਾਰਾਜ, ਰਾਮਚੰਦਰ ਮਹਾਰਾਜ, ਇਹ ਸਾਰੇ ਆਪਣੀਆਂ ਹਾਜ਼ਰੀਆਂ ਭਰਦੇ ਆ। ਜਦੋਂ ਇਹ ਰੂਹਾਂ ਆਂਦੀਆਂ, ਜਦੋਂ ਫਿਰ ਇਹ ਆਂਦੀਆਂ ਤੇ ਫਿਰ ਦ੍ਰਿਸ਼ਟੀ ਪਾਉਂਦੀਆਂ, ਜਿਹੜੀ ਸੰਗਤ ਬੈਠੀ ਹੁੰਦੀ ਹੈ ਉਹਨਾਂ ਤੇ ਦ੍ਰਿਸ਼ਟੀ ਪੈਂਦੀ ਹੈ। ਐਵੇਂ ਨਹੀਂ, ਇਹ ਕਿਰਪਾ ਵਰਤਦੀ ਹੈ। ਫਿਰ ਹੌਲੀ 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 ਬੰਦੇ ਦਾ ਜੀਵਨ ਠੀਕ ਹੋਣ ਲੱਗ ਪੈਂਦਾ। ਹੁਣ ਗੁਰੂ ਨਾਨਕ ਦੇਵ ਜੀ ਦਾ ਵਿਆਹ, ਕਈ ਲੇਖਕਾਰਾਂ ਨੇ ਲਿਖਿਆ ਵੀ ਬਰਾਤ ਜਿਹੜੀ ਹੈ ਉਹ ਰਾਏ ਭੋਜ ਦੀ ਤਲਵੰਡੀ, ਜਿਹਨੂੰ ਅੱਜ ਆਪਾਂ ਕਹਿੰਦੇ ਹਾਂ ਨਨਕਾਣਾ ਸਾਹਿਬ, ਉੱਥੋਂ ਚੱਲੀ ਹੈ। ਦੋ ਪੱਖ ਹੈ। ਕਈਆਂ ਨੇ ਲਿਖਿਆ ਵੀ ਬਰਾਤ ਜਿਹੜੀ ਹੈ ਇਹ ਸੁਲਤਾਨਪੁਰ ਲੋਧੀ ਤੋਂ ਚੱਲੀ ਹੈ। ਹੋਇਆ ਕਿਵੇਂ ਹੈ? ਉਹਨਾਂ ਨੇ ਇਹ ਵੀ ਗੱਲ ਮੰਨੀ ਹੈ ਵੀ ਬਰਾਤ ਤਿਆਰ ਹੋ ਕੇ ਜਿੰਨੇ ਸੰਗੀ ਸਾਥੀ, ਕਿਉਂ ਸਾਰੇ ਉੱਥੇ ਰਹਿੰਦੇ ਸੀ, ਨਨਕਾਣਾ ਸਾਹਿਬ ਰਹਿੰਦੇ ਸੀ, ਰਾਏ ਭੋਜ ਦੀ ਤਲਵੰਡੀ, ਇੱਥੇ ਤੇ ਗੁਰੂ ਨਾਨਕ ਸਾਹਿਬ ਇਕੱਲੇ ਰਹਿੰਦੇ ਸੀ। ਤਾਂ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ ਜਿਹੜੇ ਸੀ ਬਾਕੀ, ਗੁਰੂ ਨਾਨਕ ਸਾਹਿਬ ਜੀ ਤਾਂ ਆਪਣੇ ਭੈਣ ਕੋਲ ਰਹਿੰਦੇ ਸੀ, ਬਾਕੀ ਸੰਗੀ ਸਾਥੀ ਸਭ ਉੱਧਰ ਰਹਿੰਦੇ ਸੀ। ਉੱਥੋਂ ਬਰਾਤ ਤਿਆਰ ਹੋ ਕੇ ਸਾਰੀ ਆਈ।
ਸਭ ਤੋਂ ਪਹਿਲਾਂ ਮਹਿਤਾ ਕਲਿਆਣ ਦਾਸ ਜੀ, ਕਈ ਤੇ ਬਾਬਾ ਕਾਲੂ ਕਹੀ ਜਾਂਦੇ ਆ, ਪਰ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦਾ ਪਿਤਾ ਹੈ, ਐਵੇਂ ਨਹੀਂ ਹੈ। ਵੈਸੇ ਵੀ ਆਪਾਂ ਨੂੰ ਕਿਸੇ ਕੱਚਾ ਛੋਟਾ ਨਾਂ ਨਹੀਂ ਲੈਣਾ ਚਾਹੀਦਾ। ਗੁਰੂ ਨਾਨਕ ਦੇਵ ਜੀ ਦਾ ਪਿਤਾ ਕਲਿਆਣ ਦਾਸ ਜੀ ਮਹਿਤਾ। ਕਲਿਆਣ ਦਾਸ ਮਹਿਤਾ ਰਾਏ ਬੁਲਾਰ ਜਿਹੜਾ ਸੀ ਉਸ ਵੇਲੇ ਦਾ, ਉੱਥੋਂ ਦਾ ਚੌਧਰੀ, ਸਭ ਤੋਂ ਪਹਿਲਾਂ ਉਹਨਾਂ ਦੇ ਕੋਲ ਗਏ ਆ, ਕਿਉਂਕਿ ਉਹਨਾਂ ਦੇ ਹੀ ਅੱਗੇ ਪਟਵਾਰੀ ਸੀ ਤੇ ਗੁਰੂ ਨਾਨਕ ਦੇਵ ਜੀ ਨਾਲ ਬਹੁਤ ਪਿਆਰ ਸੀ। ਦੋ ਬੰਦਿਆਂ ਨੇ ਪਹਿਚਾਨਿਆ ਗੁਰੂ ਸਾਹਿਬ ਨੂੰ, ਇੱਕ ਬੇਬੇ ਭੈਣ ਨਾਨਕੀ ਤੇ ਦੂਜਾ ਰਾਏ ਬੁਲਾਰ। ਦੋਨਾਂ ਨੂੰ ਪਤਾ ਲੱਗਾ ਵੀ ਇਹ ਰੱਬ ਹੈ, ਬਾਕੀਆਂ ਨੂੰ ਬਾਅਦ ਚ ਪਤਾ ਲੱਗਾ। ਮਾਂ ਪਿਓ ਨੂੰ ਪਤਾ ਨਹੀਂ ਲੱਗਾ, ਚਾਚੇ ਤਾਇਆਂ ਨੂੰ ਪਤਾ ਨਹੀਂ ਲੱਗਾ, ਯਾਰ ਦੋਸਤ ਜਿਹੜੇ ਬਾਕੀ ਹੈਗੇ ਕਿਸੇ ਨੂੰ ਪਤਾ ਨਹੀਂ ਲੱਗਾ। ਸਭ ਤੋਂ ਪਹਿਲਾਂ ਬੇਬੇ ਭੈਣ ਨਾਨਕੀ ਨੂੰ ਪਤਾ ਲੱਗਾ ਵੀ ਮੇਰਾ ਜਿਹੜਾ ਵੀਰ ਹੈ ਇਹ ਰੱਬ ਹੈ, ਤੇ ਦੂਜੇ ਨੰਬਰ ਤੇ ਰਾਏ ਬੁਲਾਰ, ਉਹਨੂੰ ਪਤਾ ਲੱਗਾ ਵੀ ਗੁਰੂ ਨਾਨਕ ਰੱਬ ਹੈ, ਆਪ ਪਰਮੇਸ਼ਰ ਹੈ। ਕਿਉਂਕਿ ਰਾਏ ਬੁਲਾਰ ਦੇ ਬਹੁਤ ਸਾਲ ਦੀ ਉਮਰ ਹੋ ਗਈ ਸੀ, 40 ਕੋਈ 50 ਸਾਲ ਦੱਸਦਾ, ਉਹਦੀ ਉਮਰ ਹੋ ਗਈ ਸੀ, ਬੱਚਾ ਕੋਈ ਨਹੀਂ ਸੀ ਹੋਇਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਛੋਟੇ ਸੀ, ਤੇ ਜਦੋਂ ਪਤਾ ਲੱਗ ਗਿਆ ਵੀ ਇਹ ਰੱਬ ਹੈ, ਤੇ ਉਹਨੇ ਪੁਕਾਰ ਕੀਤੀ ਕਿ ਹੇ ਨਾਨਕ, ਹੇ ਮਹਾਰਾਜ, ਕਿਰਪਾ ਕਰੋ, ਮੇਰੇ ਕੋਲ ਪ੍ਰਾਪਰਟੀ ਬਹੁਤ ਹੈ, ਜ਼ਮੀਨ ਜਾਇਦਾਦ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ, ਕਿ ਅੱਧੀ ਪ੍ਰਾਪਰਟੀ ਤੇ ਗੁਰੂ ਸਾਹਿਬ ਦੇ ਨਾਂ ਲਵਾਤੀ ਸੀ ਉਹਨਾਂ ਨੇ। ਮਹਾਰਾਜ, ਬੱਚਾ ਕੋਈ ਨਹੀਂ। ਤੇ ਗੁਰੂ ਨਾਨਕ ਦੀ ਕਿਰਪਾ ਵਰਤ ਗਈ, ਇਹੋ ਜਿਹੀ ਕਿਰਪਾ ਵਰਤੀ, ਉਹਦੇ ਘਰ ਜਿਹੜਾ ਬੱਚਾ ਹੋਇਆ, ਅਜੇ ਵੀ ਉਹਨਾਂ ਦਾ ਖਾਨਦਾਨ ਚੱਲ ਰਿਹਾ, ਰਾਏ ਬੁਲਾਰ ਭੱਟੀ, ਉਹ ਅਜੇ ਵੀ ਖਾਨਦਾਨ ਉਹਨਾਂ ਦੇ ਚੱਲਦਾ। ਫਿਰ ਉਹ ਗੁਰੂ ਨਾਨਕ ਦੇ ਉੱਤੇ ਪੂਰਾ ਟੋਟਲ ਉਹਨੂੰ ਵਿਸ਼ਵਾਸ ਹੋ ਗਿਆ ਵੀ ਇਹ ਵਾਕਈ ਰੱਬ ਹੈ। ਬੜਾ ਖੁਸ਼ ਹੋਇਆ ਵੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਆ। ਕਈਆਂ ਲੇਖਕਾਰਾਂ ਨੇ ਇਹ ਲਿਖਿਆ ਵੀ ਰਾਏ ਬੁਲਾਰ ਵੀ ਬਰਾਤ ਵਿੱਚ ਆਏ ਸੀ, ਤੇ ਕਈਆਂ ਨੇ ਇਹ ਲਿਖਿਆ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਵਿਆਹ ਤੋਂ ਪਹਿਲਾਂ ਰਾਏ ਬੁਲਾਰ ਦੇ ਘਰ ਗਏ ਸੀ, ਜਿਵੇਂ ਆਪਾਂ ਕਾਰਡ ਦੇਣ ਜਾਂਦੇ ਹਾਂ, ਦੱਸਣ ਵਾਸਤੇ ਜਾਂਦੇ ਹਾਂ ਵੀ ਵਿਆਹ ਹੈ ਜੀ। ਪਰ ਕੁਝ ਲੇਖਕਾਰਾਂ ਨੇ ਇਹ ਲਿਖਿਆ ਵੀ ਗੁਰੂ ਨਾਨਕ ਦੇਵ ਜੀ ਨਹੀਂ ਗਏ, ਪਿਤਾ ਕਲਿਆਣ ਦਾਸ ਜੀ ਮਹਿਤਾ ਜੀ ਗਏ ਸੀ। ਚਲੋ, ਰਾਈਟਰ ਅਲੱਗ-ਅਲੱਗ ਸਾਰਿਆਂ ਦੀ ਆਪਣੀ ਹੈਗੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਿਤਾ ਜੀ ਕਲਿਆਣ ਦਾਸ ਜੀ ਮਹਿਤਾ ਰਾਏ ਬੁਲਾਰ ਕੋਲ ਗਏ ਤੇ ਜਦੋਂ ਦੱਸਿਆ ਵੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਇੰਨੀ ਤਰੀਕ ਨੂੰ ਰੱਖਿਆ, ਬਹੁਤ ਖੁਸ਼ ਹੋਇਆ, ਬੜੀਆਂ ਖੁਸ਼ੀਆਂ ਮਨਾਈਆਂ। ਕਹਿਣ ਲੱਗਾ, ਕਿਉਂਕਿ ਪਤਾ ਸੀ ਸੁਭਾਅ ਬਾਰੇ, ਕਿਉਂ 20 ਰੁਪਈਏ ਪਿੱਛੇ ਪਹਿਲਾਂ ਵੀ ਗੁਰੂ ਸਾਹਿਬ ਜੀ ਦੇ ਥੱਪੜ ਮਾਰ ਦਿੱਤੇ ਸੀ ਤੇ ਸੁਭਾਅ ਥੋੜ੍ਹਾ ਸਖਤ ਸੀ ਕਲਿਆਣ ਦਾਸ ਜੀ ਦਾ। ਗੁਰੂ ਸਾਹਿਬ ਜੀ ਦੇ ਜਿਹੜੇ ਪਿਤਾ ਸੀ ਉਹਨਾਂ ਦਾ ਥੋੜ੍ਹਾ ਸੁਭਾਅ ਸਖਤ ਸੀ। ਕਹਿਣ ਲੱਗੇ, ਕਲਿਆਣ ਦਾਸ ਦੇਖ, ਮੈਨੂੰ ਪਤਾ ਤੇਰਾ ਸੁਭਾਅ ਹੈਗਾ ਸਖਤ, ਪਰ ਗੁਰੂ ਨਾਨਕ ਦੇ ਵਿਆਹ ਦੇ ਵਿੱਚ ਕੋਈ ਗੜਬੜ ਨਾ ਕਰੀ। ਗੁਰੂ ਨਾਨਕ ਸਾਹਿਬ ਨੂੰ ਕਹਿਣਾ ਕੁਛ ਨਹੀਂ ਹੈ, ਜੋ ਇਹ ਕਰੇ ਆਪਣੀ ਮਰਜ਼ੀ ਨਾਲ ਉਹਨੂੰ ਕਰਨ ਦੇਣਾ। ਤੈਨੂੰ ਪਤਾ ਇਹਨੇ ਪਹਿਲਾਂ ਵੀ ਜਨੇਊ ਨਹੀਂ ਸੀ ਪਾਇਆ, ਹੁਣ ਇਹਦਾ ਵਿਆਹ ਹੈ, ਉੱਥੇ ਵੀ ਹੋ ਸਕਦਾ ਇਹ ਆਪਣੀ ਕੋਈ ਰਸਮ ਨਵੀਂ ਚਲਾਵੇ। ਮੈਂ ਤੈਨੂੰ ਪਹਿਲਾਂ ਦੱਸਣ ਲੱਗਾ, ਤੂੰ ਕਿਤੇ ਉਹਨੂੰ ਕਿਤੇ ਮਾੜਾ ਚੰਗਾ ਜ਼ਬਾਨ 'ਚ ਬੋਲ ਨਾ ਦੇਈਂ। ਕਹਿੰਦੇ ਜਿੱਥੇ ਰਿਸ਼ਤਾ ਹੋਇਆ ਮਾਤਾ ਸੁਲੱਖਣੀ ਦੇ ਜਿਹੜੇ ਪਿਤਾ ਜੀ ਹੈ ਉਹਦੇ ਬਾਰੇ ਵੀ ਮੈਨੂੰ ਪਤਾ ਹੈ, ਉਹਦਾ ਸੁਭਾਅ ਵੀ ਸਖਤ ਹੈ, ਕਿਤੇ ਦੋਨੇ ਆਪਸ ਵਿੱਚ ਲੜ ਨਾ ਪਿਓ, ਜਾਣੂ ਸੀ। ਇਸ ਕਰਕੇ ਮੈਂ ਤੈਨੂੰ ਤਾਂ ਦੱਸ ਰਿਹਾ, ਕਹਿੰਦੇ ਵੀ ਤੂੰ ਕੁਛ ਨਹੀਂ ਕਹਿਣਾ ਨਾਨਕ ਨੂੰ, ਜੋ ਉਹ ਕਰੇ ਉਹਨੂੰ ਕਰਨ ਦੇਣਾ, ਉਹਦੇ ਗੱਲ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਕਹਿੰਦੇ ਜੀ ਠੀਕ। ਰਾਜ ਉਹ ਬੜਾ ਵੱਡਾ ਅਮੀਰ ਬੰਦਾ ਸੀ, ਘੋੜੇ ਹਾਥੀ, ਇੱਥੋਂ ਤੱਕ ਵੀ ਲਿਖਿਆ ਵੀ ਘੋੜੇ ਹਾਥੀ ਵੀ ਸੀ ਤੇ ਊਂਠ ਵੀ ਸੀ। ਗੁਰੂ ਨਾਨਕ ਜੀ ਦੇ ਵਿਆਹ ਵਿੱਚ ਹਾਥੀ, ਘੋੜੇ, ਊਂਠ, ਕੋਈ ਊਂਠਾਂ 'ਤੇ ਬੈਠਾ, ਸ਼ਿੰਗਾਰੇ ਹੋਏ ਹੈ, ਘੋੜਿਆਂ 'ਤੇ ਬੈਠੇ ਹੈ, ਹਾਥੀ 'ਤੇ ਬੈਠੇ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜਾ ਸੁੰਦਰ ਸਿਹਰਾ ਲਾਇਆ। ਜਿੱਥੇ ਸਿਹਰਾਬੰਦੀ ਹੋਈ ਹੈ ਉਹ ਸਥਾਨ 'ਚ ਤੁਸੀਂ ਇੱਕ ਦਿਨ ਉੱਥੇ ਰਹਿਣਾ ਜਾ ਕੇ, ਸੁਲਤਾਨਪੁਰ ਲੋਧੀ। ਕਾਹਲੀ ਨਹੀਂ ਕਰਨੀ, ਜਿਹਨੇ ਕਿਤੇ ਜਾਣਾ ਹੋਵੇ ਮੈਨੂੰ ਦੱਸ ਦੇਣਾ, ਤੁਹਾਨੂੰ ਕਮਰਾ ਵੀ ਦਵਾ ਦਾਂਗੇ, ਕੋਈ ਗੱਲ ਨਹੀਂ। ਉੱਥੇ ਜਦੋਂ ਜਾਣਾ, ਉੱਥੇ ਇੱਕ ਦਿਨ ਰਹਿਣਾ, ਰਾਤ ਰਹਿ ਕੇ ਪੂਰਾ ਦਿਨ ਲੱਗ ਜੂਗਾ ਤੁਹਾਨੂੰ ਦਰਸ਼ਨ ਕਰਨ ਦੇ ਵੇਲੇ, ਤੇ ਆਨੰਦ ਨਾਲ ਦਰਸ਼ਨ ਕਰਨੇ ਆ ਉਸ ਸਥਾਨਾਂ ਦੇ, ਕਿੱਥੇ ਸ਼ੇਰਾਬੰਦੀ ਹੋਈ, ਕਿਵੇਂ ਕਿਵੇਂ ਤਿਆਰੀ ਹੋਈ, ਕਿੱਥੇ ਕਿੱਥੇ, ਉਹ ਸਾਰਾ ਹੀ। ਜਿਵੇਂ ਗੁਰੂ ਨਾਨਕ ਦੇਵ ਜਦੋਂ ਬਟਾਲੇ ਪਹੁੰਚੇ ਤੇ ਬਰਾਤ ਕਿੱਥੇ ਕਿੱਥੇ ਗਈ, ਇਹ ਸਾਰਾ ਕਿੱਥੇ ਕਿੱਥੇ ਗੁਰੂ ਸਾਹਿਬ ਨੇ ਚਰਨ ਪਾਏ, ਉੱਥੇ ਉੱਥੇ ਹੁਣ ਨਗਰ ਕੀਰਤਨ ਲੈ ਕੇ ਜਾਂਦੇ ਆ।
ਰਾਏ ਬੁਲਾਰ ਕਹਿਣ ਲੱਗਾ, ਤੁਸੀਂ ਕੁਛ ਨਹੀਂ ਕਹਿਣਾ ਉਹਨਾਂ ਨੂੰ, ਉਹ ਜੋ ਕੁਛ ਵੀ ਕਰਨ ਉਹਨਾਂ ਨੂੰ ਕਰਨ ਦੇਣਾ। ਆਪਣੀ ਘਰਵਾਲੀ ਨੂੰ ਬੁਲਾਇਆ, ਭਲੀਏ ਲੋਕੇ ਸ਼ਗਨ ਲੈ ਕੇ ਆ। ਸਾਧ ਸੰਗਤ ਜੀ, ਉੱਥੇ ਕੁਝ ਗੱਲਾਂ ਇਹੋ ਜਿਹੀਆਂ ਕੀਤੀਆਂ ਨਾ ਉਹਨਾਂ ਨੇ, ਕਹਿਣ ਲੱਗੇ, ਭਲੀਏ ਲੋਕੇ, ਅੱਜ ਗੁਰੂ ਨਾਨਕ ਦਾ ਵਿਆਹ ਆ, ਗੁਰੂ ਨਾਨਕ ਦਾ ਵਿਆਹ ਹੋ ਗਿਆ, ਬੜੀਆਂ ਖੁਸ਼ੀਆਂ, ਸ਼ਗਨ ਦਿੱਤਾ, ਸਾਰਾ ਕੁਛ ਤੋਰਿਆ ਨਾਲ, ਬਰਾਤ ਸੱਜ ਵੱਜ ਕੇ ਆਈ ਹੈ। ਕਿਉਂਕਿ ਜਿਹੜੀ ਬਰਾਤ ਗੁਰੂ ਨਾਨਕ ਦੇਵ ਜੀ ਹੋਏਗੀ, ਤੁਸੀਂ ਆਪ ਸੋਚੋ, ਮੈਂ ਕਈ ਵਾਰੀ ਸੋਚਦਾ, ਸੱਚੇ ਪਾਤਸ਼ਾਹ, ਉਹ ਕਿੰਨੇ ਭਾਗਾਂ ਵਾਲੇ ਲੋਕ ਹੋਣਗੇ ਜਿਹੜੇ ਬਰਾਤ ਵਿੱਚ ਸ਼ਾਮਲ ਹੋਏ ਹੋਣਗੇ, ਉਹ ਪੂਜਣ ਯੋਗ ਹੋ ਗਏ ਹੋਣੇ। ਮੈਂ ਗੁਰੂ ਨਾਨਕ ਦੇ ਵਿਆਹ ਵਿੱਚ ਗਿਆ ਸੀ। ਜੇ ਆਪਾਂ ਵੈਸੇ ਜਾਈਏ ਨਾ ਵਿਆਹ 'ਚ, ਸਾਡਾ ਮਨ ਆਹਾ ਹਾ ਖੁਸ਼ ਹੋ ਜਾਏ ਵੀ ਵਿਆਹ 'ਚ ਗਏ ਸੀ ਮਹਾਰਾਜ। ਤੇ ਜਿਹੜੇ ਬਰਾਤ ਵਿੱਚ ਸ਼ਾਮਲ ਹੋਏ ਹੋਣਗੇ, ਉਹ ਤੁਸੀਂ ਆਪ ਦੇਖੋ ਕਿੰਨੇ ਕਿੰਨੇ ਉਹਨਾਂ ਦੇ ਵੱਡੇ ਭਾਗ ਹੋਣਗੇ। ਕਹਿਣ ਲੱਗੇ, ਕਲਿਆਣ ਦਾਸ ਮਹਿਤਾ ਜੀ, ਇਹ ਸ਼ਗਨ ਗੁਰੂ ਨਾਨਕ ਦੇਵ ਨੂੰ ਦੇਣਾ ਹੈ ਤੇ ਮੇਰੇ ਵੱਲੋਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਦਾ, ਇੱਕ ਪੱਖ ਕਹਿੰਦਾ ਵੀ ਗੁਰੂ ਨਾਨਕ ਦੇਵ ਜੀ ਗਏ ਤੇ ਭਾਈ ਰਾਏ ਬੁਲਾਰ ਜੀ ਨੇ ਮੱਥਾ ਟੇਕਿਆ, ਮੱਥਾ ਚੁੰਮਿਆ, ਪੈਰਾਂ ਨੂੰ ਹੱਥ ਲਾਇਆ। ਦੂਜਾ ਇਹ ਦੱਸਦਾ ਵੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਗਏ। ਚਲੋ ਕੋਈ ਵੀ ਗਿਆ। ਤੇ ਕਿਹਾ, ਕਲਿਆਣ ਦਾਸ, ਜਿਹੜੀਆਂ ਤੈਨੂੰ ਮੈਂ ਗੱਲਾਂ ਕਹੀਆਂ, ਇਹਦਾ ਖਿਆਲ ਰੱਖਣਾ। ਇੱਕ, ਜਦੋਂ ਜਾ ਕੇ ਨਾ ਮੇਰੇ ਵੱਲੋਂ ਗੁਰੂ ਨਾਨਕ ਦਾ ਮੱਥਾ ਚੁੰਮੀਂ ਤੇ ਮੇਰੇ ਵੱਲੋਂ ਗੁਰੂ ਨਾਨਕ ਦੇ ਚਰਨਾਂ ਨੂੰ ਹੱਥ ਲਾ ਦੀਂ। ਮੇਰੇ ਵੱਲੋਂ ਇੱਕ ਤੇ ਮੱਥਾ ਚੁੰਮੀਂ, ਦੂਜਾ ਮੇਰੇ ਵੱਲੋਂ ਕਹਿ ਦੀਂ ਵੀ ਰਾਏ ਬੁਲਾਰ ਦੀ ਇਹ ਜਿਹੜਾ ਨਮਸਕਾਰ ਹੈ ਕਬੂਲ ਕਰੋ, ਪੈਰਾਂ ਨੂੰ ਹੱਥ ਲਾ ਮੇਰੇ ਵੱਲੋਂ। ਕਹਿੰਦੇ ਜੀ ਠੀਕ। ਬਰਾਤ ਤਿਆਰ ਹੋ ਗਈ, ਸਾਰੇ ਇੱਥੇ ਸੰਗੀ ਸਾਥੀ ਪਹੁੰਚ ਗਏ ਸੁਲਤਾਨਪੁਰ ਲੋਧੀ। ਖੁਸ਼ੀਆਂ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਸਤੇ ਬਸਤਰ ਜਿਹੜੇ ਤਿਆਰ ਕੀਤੇ ਗਏ ਵੀਰ ਜੀ, ਬਹੁਤ ਹੀ ਸੁੰਦਰ। ਜਿਵੇਂ ਆਪਾਂ ਆਪਣੇ ਬੱਚੇ ਦਾ ਜਦੋਂ ਵਿਆਹ ਕਰਦੇ ਹਾਂ, ਆਪਾਂ ਕਹਿੰਦੇ ਇਹ ਵਧੀਆ ਦਈਂ ਯਾਰ ਕੱਪੜੇ, ਇਹਨੇ ਅੱਜ ਵਿਆਹ 'ਚ ਪਾਣੇ ਆ। ਚਲੋ ਪਵਾਉਣੇ ਵੀ ਚਾਹੀਦੇ ਆ, ਐ ਨਹੀਂ ਫੱਟੇ ਪੁਰਾਣੇ ਪਾ ਕੇ ਚੱਲ ਜਾਣਾ, ਪਵਾਓ, ਚੰਗੀ ਗੱਲ ਹੈ। ਖੁਸ਼ੀ ਦੇ ਟਾਈਮ ਖੁਸ਼ੀ ਮਨਾਓ ਸਾਧ ਸੰਗਤ ਜੀ। ਮੈਂ ਕਈ ਰਿਸ਼ਤੇਦਾਰ ਨਾ ਵਿਆਹ ਸ਼ਾਦੀ 'ਚ ਨਾ ਰੁੱਸਦੇ ਆ, ਮੈਨੂੰ ਬਹੁਤ ਭੈੜੇ ਲੱਗਦੇ ਆ। ਮੈਂ ਕਹਿੰਦਾ ਮੁੜ ਕੇ ਇਹਨੂੰ ਬੁਲਾਇਓ ਨਾ, ਇਹੋ ਜਿਹੇ ਬੰਦੇ, ਨਹਿਸ ਬੰਦੇ ਨੂੰ ਘਰ ਨਾ, ਦੁਬਾਰਾ ਨਾ ਬੁਲਾਓ ਵਿਆਹ ਸ਼ਾਦੀ 'ਚ, ਇਹਨੂੰ ਤਾਂ ਮਰਗ ਮੁਰਗ ਤੇ ਬੁਲਾ ਲਓ। ਇਹ ਰੋਣੇ ਵਾਲਾ ਮੂੰਹ ਹੈ। ਜਦੋਂ ਸਾਧ ਸੰਗਤ ਤੁਸੀਂ ਕਿਸੇ ਦੇ ਪ੍ਰੋਗਰਾਮ ਤੇ ਜਾਓ, ਮੇਰੀ ਬੇਨਤੀ ਹੈ, ਜੇ ਕਿਸੇ ਵਿਆਹ ਚੱਲੇ ਹੋ ਤਾਂ ਖੁਸ਼ ਹੋ ਕੇ ਜਾਓ। ਅਗਲਾ ਬੰਦਾ ਕਹੇ ਵੀ ਮੇਰੀ ਖੁਸ਼ੀ 'ਚ ਇਹਨੇ ਆ ਕੇ ਖੁਸ਼ੀ ਕਰਤੀ। ਜੇ ਕਿਸੇ ਦੇ ਮਰਗ ਤੇ ਚੱਲੇ ਹੋ ਤਾਂ ਫਿਰ ਤੁਹਾਡਾ ਮਨ ਉੱਦਾਂ ਦਾ ਹੋਵੇ, ਹਾਲਾਂਕਿ ਵਾਕਈ ਇਹਨੂੰ ਯਾਰ ਦੁੱਖ ਹੈਗਾ। ਤੇ ਕਈ ਮੈਂ ਇਹੋ ਜਿਹੇ ਨਲਾਇਕ ਲੋਕ ਵੀ ਦੇਖੇ, ਮੜ੍ਹੀਆਂ 'ਚ ਹੱਸਦੇ ਹੁੰਦੇ ਆ। ਮੈਂ ਜਦੋਂ ਤੇਰਾ ਮਰ ਗਿਆ ਨਾ, ਉਦੋਂ ਪਤਾ ਲੱਗੂ। ਮੜ੍ਹੀਆਂ 'ਚ ਜਾ ਕੇ ਹੱਸੀਦਾ ਨਹੀਂ ਤੇ ਵਿਆਹ 'ਚ ਜਾ ਕੇ ਰੋਈਦਾ ਨਹੀਂ। ਇਹ ਸਗਨਾਂ ਦੇ ਦਿਨ ਹੁੰਦੇ ਆ, ਸਗਨਾਂ ਦੇ ਦਿਨ ਵਿੱਚ ਖੁਸ਼ੀ ਮਨਾਈਦੀ ਹੈ। ਅਗਲੇ ਦੀ ਖੁਸ਼ੀ ਵਿੱਚ ਖੁਸ਼ੀ ਮਨਾਓ। ਹਾਲਾਂਕਿ ਯਾਰ ਹਾਂ, ਵਾਕਈ ਇਹ ਸਾਡੇ ਪ੍ਰੋਗਰਾਮ 'ਚ ਵਾਕਈ ਖੁਸ਼ ਹੋ ਕੇ ਆਇਆ, ਖੁਸ਼ੀ ਇਹਨੂੰ ਅੰਦਰੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੋ ਸੈੱਟ ਤਿਆਰ ਕੀਤੇ ਬੜੇ ਸੋਹਣੇ। ਇੱਕ ਦਿਨ ਮਹਾਰਾਜ ਨੇ ਪਹਿਲਾਂ ਪਾਣਾ ਸੀ, ਪਰ ਮਰਦਾਨਾ ਜੀ ਆਏ। ਮਰਦਾਨਾ ਜੀ ਨੇ ਦੇਖਿਆ ਸੂਟ ਬੜਾ ਸੋਹਣਾ, ਬੜਾ ਸੁੰਦਰ, ਕਿਆ ਲੜੀਆਂ ਲੱਗੀਆਂ ਮਹਾਰਾਜ ਦੇ ਬਸਤਰਾਂ ਦੇ ਨਾਲ। ਮਰਦਾਨਾ ਜੀ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝ ਗਏ ਵੀ ਮਰਦਾਨਾ ਜੀ ਬੜੇ ਖੁਸ਼ ਹੋ, ਇਹ ਤੁਹਾਨੂੰ ਬਸਤਰ ਬਹੁਤ ਵਧੀਆ ਲੱਗੇ ਆ। ਕਹਿੰਦੇ, ਮਹਾਰਾਜ ਜੀ ਹਾਂ, ਹੈ ਹੀ ਬਹੁਤ ਵਧੀਆ, ਤੁਸੀਂ ਪਾਣੇ ਆ? ਮਹਾਰਾਜ ਤੁਹਾਡੀ ਮਰਜ਼ੀ ਹੈ। ਮਹਾਰਾਜ ਨੇ ਉਹ ਸੂਟ ਉਤਾਰਿਆ, ਮਰਦਾਨਾ ਜੀ ਨੂੰ ਦੇ ਦਿੱਤਾ। ਦਿਆਲੂ, ਦਾਨੀ, ਵਿਆਹ ਵਾਸਤੇ ਸੂਟ, ਵਧੀਆ ਸੂਟ ਜਿਹੜੇ ਸਵਾਏ ਸੀ, ਉਹ ਮਰਦਾਨਾ ਜੀ ਨੂੰ ਦੇ ਦਿੱਤਾ ਵੀ ਤੁਸੀਂ ਪਾਓ। ਗੁਰੂ ਨਾਨਕ ਦੇਵ ਜੀ ਦੀ ਮਾਸੀ ਨੇ ਦੇਖ ਲਿਆ। ਮਾਸੀ ਨੇ ਦੇਖ ਲਿਆ ਤੇ ਕਹਿਣ ਲੱਗੀ, ਤ੍ਰਿਪਤਾ, ਤੇਰਾ ਮੁੰਡਾ ਵਾਕਈ ਕਮਲਾ ਹੈ। ਕਹਿੰਦੀ ਵੀ ਕੀ ਹੋਈ ਗੱਲ? ਕਹਿੰਦੀ, ਜੇ ਇੰਨਾ ਵਧੀਆ, ਜਿਹੜੇ ਇੰਨਾ ਖਰਚਾ ਕਰਕੇ ਸੂਟ ਬਣਾਏ ਨੇ ਵਧੀਆ, ਇਹਨੇ ਤੇ ਉਹਨੂੰ ਦੇ ਦਿੱਤਾ। ਗੁਰੂ ਨਾਨਕ ਦੇਵ ਜੀ ਸੁਣ ਰਹੇ ਸੀ ਮਹਾਰਾਜ, ਜੋ ਕਹਿਣਾ ਤੇਰਾ ਮੁੰਡਾ ਤੇ ਅੱਧਾ ਕਮਲਾ ਹੈ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਾਸੀ ਜੀ ਘਬਰਾਓ ਨਾ, ਤੁਹਾਡਾ ਮੁੰਡਾ ਪੂਰਾ ਹੀ ਕਮਲਾ ਹੋਏਗਾ।
ਵਾਹ।
ਇਹ ਨਹੀਂ ਵੀ ਉੱਦਾਂ ਕਮਲਾ ਹੋਏਗਾ, ਉਹ ਸੰਸਾਰ ਨੂੰ ਭੁੱਲ ਜਾਏਗਾ ਤੇ ਰੱਬ ਦੇ ਵਿੱਚ ਲੀਨ ਹੋ ਜਾਏਗਾ। ਤੇ ਹੋਇਆ ਵੀ ਇੱਦਾਂ ਹੀ। ਮੈਂ ਉਹਨਾਂ ਦਾ ਨਾਂ ਭੁੱਲ ਗਿਆ, ਆ ਬਟਾਲੇ ਦੇ ਲਾਗੇ ਹੀ, ਉਹ ਫਿਰ ਉਹਦਾ ਸਥਾਨ ਵੀ ਬਣਿਆ ਹੋਇਆ। ਤੇ ਫਿਰ ਉਹ ਵਾਕਈ ਉਹ ਰੱਬ ਵਿੱਚ ਹੀ ਲੀਨ ਹੋ ਗਏ। ਕਹਿੰਦੇ ਤੂੰ, ਮੈਂ ਤੇ ਅੱਧਾ ਕਮਲਾ, ਤੇਰਾ ਜਿਹੜਾ ਮੁੰਡਾ ਨਾ ਉਹ ਪੂਰਾ ਹੀ ਕਮਲਾ ਹੋਏਗਾ। ਵਚਨ ਹੁੰਦੇ ਆ, ਸਾਧੂਆਂ ਦੇ ਵਚਨ ਅਟਲ ਹੁੰਦੇ ਆ।